ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਹਾਂਜੀ, ਇੱਥੇ ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਟਾਈਮ ਜਿਹੜਾ ਹੋ ਗਿਆ ਆਪਣਾ 3 ਵਜੇ ਦਾ ਟਾਈਮ ਹੈ ਜੀ, ਕਿਉਂਕਿ 3 ਵਜੇ ਦੀ ਜਿਹੜੀ ਆਪਣੀ ਡਿਊਟੀ ਹੁੰਦੀ ਹੈ ਉਹ ਇੱਧਰ ਹੀ ਹੁੰਦੀ ਹੈ। ਤੇ ਆਪਾਂ ਮੱਝਾਂ ਇਸ ਤੋਂ ਪਹਿਲਾਂ ਜਿਹੜੀਆਂ ਬਾਹਰ ਬੰਨ੍ਹਤੀਆਂ ਸੀਗੀਆਂ। ਮੱਝਾਂ ਤਾਂ ਫਿਰ ਮੈਂ ਕਈ ਵਾਰੀ ਇਸ ਤਰ੍ਹਾਂ ਕਰਦੀ ਹਾਂ ਵੀ ਜਿਵੇਂ ਤੁਹਾਨੂੰ ਦੱਸਿਆ ਕਿ 2 ਵਜੇ ਤੱਕ ਨਾ ਉੱਧਰ ਛਾਂ ਆ ਜਾਂਦੀ ਹੈ, ਤੇ ਫਿਰ ਜਿੱਦਾਂ ਮੈਂ ਚਾਹ ਧਰਨ ਵਾਸਤੇ ਜਦੋਂ ਧਰਦੀ ਹਾਂ ਤਾਂ ਫਿਰ ਮੱਝਾਂ ਉਦੋਂ ਖੋਲ੍ਹ ਕੇ ਬੰਨ੍ਹ ਆਉਂਦੀ ਹਾਂ, ਤੇ ਫਿਰ ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਫਿਰ ਇੱਧਰ ਆਉਂਦੀ ਹੁੰਦੀ ਹਾਂ ਵੀ ਜਿਵੇਂ ਹੁਣ ਮੈਂ ਅੰਦਰੋਂ ਗੋਹਾ ਚੱਕ ਕੇ ਸਾਫ਼ ਕਰ ਦਿੰਦੀ ਹਾਂ, ਤੇ ਫਿਰ ਉਸ ਤੋਂ ਬਾਅਦ ਆਪਾਂ ਪੱਠੇ ਕੁਤਰਾਂਗੇ। ਫਿਰ ਆਪਾਂ ਇਹਨਾਂ ਨੂੰ ਜਿਨ੍ਹਾਂ ਨੂੰ ਸੰਨੀ ਕਰਨੀ ਆ ਸੰਨੀ ਕਰ ਦਿਆਂਗੇ, ਹਰੇ ਰਲਾਉਣੇ ਆ ਹਰੇ ਰਲਾ ਦਿਆਂਗੇ, ਫਿਰ ਪੱਠੇ ਡੱਕੇ ਆਪਾਂ ਜਿਹੜੇ ਪਾਵਾਂਗੇ। ਤੇ ਪਹਿਲਾਂ ਆਪਾਂ ਸਫਾਈ ਕਰ ਦਿੰਦੇ ਹਾਂ, ਕਿਉਂਕਿ ਮੈਂ ਜਦੋਂ ਪਸ਼ੂ ਉੱਠਦੇ ਆ ਤੇ ਜਦੀ ਮੈਂ ਖੋਲ੍ਹ ਕੇ ਬਾਹਰ ਬੰਨ੍ਹ ਦਿੰਦੀ ਹਾਂ, ਤੇ ਫਿਰ ਇੰਨਾ ਖੁਰ ਵੱਢ ਜਿਹਾ ਨਹੀਂ ਕਰਦੀਆਂ ਹੈਗੀਆਂ, ਵਧੀਆ ਸਾਫ਼ ਪਿਆ ਰਹਿੰਦਾ। ਤੇ ਫੌੜੇ ਨਾਲ ਨਹੀਂ ਮੈਂ ਖਿੱਚਦੀ, ਵੀ ਫੌੜੇ ਨਾਲ ਖਿੱਚਿਆ ਨਾ ਫਿਰ ਸਾਰੀ ਫਰਸ਼ ਜਿਹੜੀ ਆ ਖਰਾਬ ਹੋ ਜਾਂਦੀ ਹੈ, ਤਾਂ ਕਰਕੇ ਤੇ ਫਿਰ ਮੈਂ ਇਸ ਤਰ੍ਹਾਂ ਹੱਥ ਨਾਲ ਹੀ ਚੱਕ ਲੈਂਦੀ ਹਾਂ ਸਾਰਾ। ਚੱਕ ਕੇ ਮੈਂ ਉੱਧਰ ਇੱਕ ਵੀ ਸਾਈਡ ਉੱਧਰ ਸੱਟ ਲੂੰਗੀ, ਬਾਅਦ 'ਚ ਪੱਥ ਲਾਂਗੇ। ਤੇ ਫਿਰ ਆਪਾਂ ਹਲੇ ਚਾਹ ਪਾਣੀ ਪੀ ਕੇ ਇੱਧਰ ਆਏ ਸੀਗੇ ਤੇ ਭਾਂਡੇ ਵੀ ਸਾਫ਼ ਕਰਨ ਵਾਲੇ ਪਏ ਨੇ, ਭਾਂਡੇ ਸਾਫ਼ ਨਹੀਂ ਕੀਤੇ, ਬਾਅਦ ਵਿੱਚ ਸਾਫ਼ ਕਰੂੰਗੀ ਮੈਂ। ਮੈਂ ਕਿਹਾ ਸੀ ਚੱਲ ਜਦ ਤੱਕ ਇੱਧਰ ਹਵਾ ਜਿਹੀ ਫਿਰ ਜੂਗੀ, ਵੀ ਚੱਕਿਆ ਗਿਆ ਤਾਂ ਫਿਰ ਸੁੱਕ ਜਿਹੀ ਜਾਂਦਾ ਹੈ। ਊਂ ਤਾਂ ਵੈਸੇ ਮੱਝਾਂ ਖੜ੍ਹੀਆਂ ਸੀਗੀਆਂ, ਪਰ ਇਹ ਹੁਣ ਦੇਖ ਰਹੀਆਂ ਸੀਗੀਆਂ ਵੀ ਮੇਰੇ ਹੱਥ 'ਚ ਬੱਠਲ ਦੇਖ ਕੇ ਇਹਨਾਂ ਨੂੰ ਐਂ ਲੱਗ ਰਿਹਾ ਸੀਗਾ ਵੀ ਇਹ ਹੁਣ ਸਾਨੂੰ ਕੋਈ ਫੀਡ ਵਗੈਰਾ ਕੁਛ ਪਾਊਗੀ। ਤੇ ਪਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਜਿਵੇਂ ਮੈਂ ਗੋਹਾ ਸੁੱਟਣ ਲੱਗੀ, ਫਿਰ ਬੈਠ ਜਾਣਗੀਆਂ ਵੀ ਹਲੇ ਸਾਡਾ ਟਾਈਮ ਨਹੀਂ ਹੋਇਆ ਗਾ। ਕਿਉਂਕਿ ਜਿਵੇਂ ਫੀਡ ਤੇ ਫੀਡ ਬਾਕੀ ਜਿਹੜੀ ਆਪਾਂ ਪਾਉਣੀ ਹੁੰਦੀ ਉਹ ਤਾਂ ਧਾਰਾਂ ਤੋਂ ਬਾਅਦ ਹੀ ਪਾਉਂਦੇ ਹਾਂ। ਤੇ ਫਿਰ ਜਿਹੜੇ ਜਿਵੇਂ ਸੂਣ ਵਾਲੇ ਪਸ਼ੂਆਂ ਨੂੰ ਜਿਹੜਾ ਆਪਾਂ ਰਾਸ਼ਨ ਪਾਣੀ ਖਵਾਉਣਾ ਹੁੰਦਾ, ਤੇ ਉਹ ਵੀ ਜਿਵੇਂ ਸ਼ਾਮ ਦੇ ਟਾਈਮ 'ਤੇ ਖਵਾਉਂਦੇ ਹਾਂ ਕੁਛ ਤਾਂ, ਤੇ ਕੁਛ ਦੁਪਹਿਰ ਦੇ ਟਾਈਮ 'ਤੇ ਦੇ ਦਿੰਦੇ ਚੀਜ਼ਾਂ ਸਾਰੀਆਂ, ਵੀ ਇਕੱਠਾ ਸਾਰਾ ਚੀਜ਼ਾਂ ਜਿਹੜੀਆਂ ਨਹੀਂ ਪਾਉਂਦੇ ਹੈਗੇ। ਤੇ ਬਾਕੀ ਮੈਨੂੰ ਕਮੈਂਟ ਵੀ ਆਇਆ ਸੀਗਾ ਵੀ ਤੁਸੀਂ ਜਿਹੜਾ ਫੀਡ ਕਿਹੜੀ ਪਾਉਂਦੇ ਹੋ ਤੇ ਵੀ ਹੈ ਨਾ ਪਾਊਡਰ ਵਗੈਰਾ ਕਿਹੜਾ ਪਾਉਂਦੇ ਹੋ, ਤੇ ਜੋ ਵੀ ਤੁਸੀਂ ਹੈ ਨਾ ਪਸ਼ੂਆਂ ਨੂੰ ਜੋ ਖੁਰਾਕ ਪਾਉਂਦੇ ਹੋ ਤਾਂ ਉਹ ਦੱਸਿਓ ਸਾਨੂੰ। ਤੇ ਹਾਂਜੀ, ਆਪਾਂ ਅੱਗੇ ਜਾ ਕੇ ਵੀਡੀਓ ਦੇ ਤੁਹਾਨੂੰ ਦੱਸਾਂਗੇ ਉਹਦੇ ਬਾਰੇ ਵੀ। ਤੇ ਹੁਣ ਆਪਾਂ ਇੱਥੋਂ ਪਹਿਲਾਂ ਸਾਰਾ ਗੋਹਾ ਵਗੈਰਾ ਚੱਕ ਕੇ ਅਤੇ ਥੋੜ੍ਹਾ ਬਹੁਤਾ ਹੀ ਸੁੰਬਰਨ ਵਾਲਾ, ਇੰਨਾ ਨਹੀਂ ਹੈਗਾ। ਬਸ ਉਹ ਜਿਹੜਾ ਜਿੱਥੋਂ ਆਪਾਂ ਗੋਹਾ ਚੱਕਿਆ, ਬਸ ਉਹ ਬੋਕਰ ਨਾਲ ਇਕੱਠਾ ਕਰ ਲਾਂਗੇ, ਉੱਥੋਂ ਵੀ ਸਾਫ਼ ਜਿਹੀ ਹੋ ਜਾਂਦੀ ਹੈ ਫਰਸ਼ ਇੰਨੇ ਨਾਲ, ਕਿਉਂਕਿ ਫਿਰ ਉੱਪਰ ਪੱਖੇ ਚੱਲਦੇ ਆ ਨਾ, ਫਿਰ ਐਵੇਂ ਹੀ ਜਿਹੜਾ ਗੋਹਾ ਸੁੱਕ ਜਾਂਦਾ ਹੈ। ਅਤੇ ਬਾਕੀ ਅੱਜ ਜਿਹੜਾ ਦਿਨ, ਕੱਲ੍ਹ ਵੀ ਗਰਮੈਸ਼ ਵਾਲਾ ਦਿਨ ਸੀਗਾ, ਅੱਜ ਵੀ। ਅੱਜ ਦਾ ਜਿਹੜਾ ਦਿਨ ਹੈ, ਬਸ ਇਹ ਤਾਂ ਪਿਛਲੇ ਮਹੀਨੇ ਯਾਦ ਕਰਾਈ ਜਾਂਦਾ, ਜੂਨ ਜੁਲਾਈ ਦੇ। ਲੱਗ ਨਹੀਂ ਰਿਹਾ ਵੀ ਅੱਸੂ ਚੜ੍ਹ ਗਿਆ, ਅੱਸੂ ਚੜ੍ਹਿਆ ਹੋਇਆ, ਅੱਸੂ ਦਾ ਮਹੀਨਾ ਚੱਲ ਰਿਹਾ। ਨਹੀਂ ਤਾਂ ਅੱਗੇ ਅੱਸੂ ਦੇ ਮਹੀਨੇ ਦੇ ਵਿੱਚ ਨਾ ਵੀ ਜਿਵੇਂ ਮੱਠੀ ਮੱਠੀ ਜਿਹੀ ਠੰਡ ਜਿਹੀ ਹੁੰਦੀ ਹੈ, ਜਾਣੀ ਕਿ ਮੌਸਮ ਠੰਡਾ ਜਿਹਾ ਹੁੰਦਾ ਹੈ, ਵੀ ਇੰਨਾ ਗਰਮੈਸ਼ ਜਿਹੀ ਨਹੀਂ ਹੁੰਦੀ, ਇਕੱਲੀ ਧੁੱਪ ਧੁੱਪ ਰਹਿ ਜਾਂਦੀ ਹੈ, ਵੀ ਗੁੰਮ ਜਿਹਾ ਨਹੀਂ ਹੁੰਦਾ ਗਾ, ਜਿਵੇਂ ਹੁਣ ਗਰਮੈਸ਼ ਜਿਹੀ ਬਣੀ ਪਈ ਹੈ। ਅਤੇ ਪਤਾ ਨਹੀਂ ਤਾਂ ਵੀ ਬੱਦਲ ਬੁੱਦਲ ਆਊਗਾ। ਹੁਣ ਤਾਂ ਮੈਨੂੰ ਮੀਂਹ ਤੋਂ ਵੀ ਡਰ ਲੱਗਦਾ ਵੀ ਮੈਂ ਤਾਂ ਵਿਹੜਾ ਵੀ ਸਾਫ਼ ਕਰ ਲਿਆ, ਗੋਹਾ ਮਿੱਟੀ ਫੇਰ ਲਿਆ ਅਤੇ ਕਿਤੇ ਵੈਸੇ ਜਦੋਂ ਵੀ ਮੈਂ ਗੋਹਾ ਮਿੱਟੀ ਫੇਰਾਂ ਮੀਂਹ ਆਉਂਦਾ ਹੀ ਹੁੰਦਾ, ਵੀ ਕਿਤੇ ਹੈ ਨਾ ਮੇਰੀ ਕੀਤੀ ਮਿਹਨਤ ਬੇਕਾਰ ਜਾਵੇ। ਚਲੋ ਦੇਖੀ ਜਾਊ, ਨਹੀਂ ਤਾਂ ਫਿਰ ਆਪਾਂ ਦੁਬਾਰਾ ਫੇਰ ਫੇਰ ਲਾਂਗੇ। ਅਤੇ ਚਲੋ ਜੀ, ਹੁਣ ਆਪਾਂ ਇੱਥੋਂ ਸੁੰਬਰ ਕੇ ਸਾਫ਼ ਕਰ ਦਈਏ, ਫਿਰ ਕਰਦੇ ਹਾਂ ਆਪਾਂ ਅਗਲੇ ਕੰਮ ਧੰਦੇ ਆਪਣੇ।
ਤੇ ਹਾਂਜੀ, ਆਪਾਂ ਉੱਧਰੋਂ ਮੱਝਾਂ ਵੱਲੋਂ ਸਾਫ਼ ਸਫਾਈ ਕਰਕੇ, ਫਿਰ ਪੱਠੇ ਕੁਤਰ ਕੇ, ਪੱਠੇ ਪਾ ਕੇ, ਮੱਝਾਂ ਨੂੰ ਪੱਠਿਆਂ 'ਤੇ ਬੰਨ੍ਹ ਕੇ ਅਤੇ ਬਾਹਰੋਂ ਵੀ ਫੌੜਾ ਵਗੈਰਾ ਮਾਰ ਕੇ, ਸਾਰਾ ਸਾਫ਼ ਕਰਕੇ, ਫਿਰ ਭਾਂਡਾ ਵਗੈਰਾ ਆਪਣੇ ਸਾਫ਼ ਕਰਕੇ ਅਤੇ ਆਲੂ ਮੈਂ ਇੱਥੇ ਉਬਲਣੇ ਧਰ ਗਈ ਸੀਗੀ ਪਹਿਲਾਂ, ਕਿਉਂਕਿ ਆਪਾਂ ਅੱਜ ਬਣਾਵਾਂਗੇ ਸਬਜ਼ੀ, ਆਲੂ ਉਬਾਲ ਕੇ ਬਣਾਵਾਂਗੇ। ਆਲੂ ਉਬਾਲੇ ਹੋਏ ਨੇ। ਅਤੇ ਫਿਰ ਹੁਣ ਆਪਾਂ ਜਿਹੜਾ ਮਸਾਲਾ ਸੀਗਾ ਉਹ ਕੁੰਡੇ ਦੇ ਵਿੱਚ ਕੁੱਟ ਲੈਂਦੇ ਹਾਂ ਇੱਥੇ। ਅਤੇ ਆਪਾਂ ਜਿਹੜੀ ਤਰੀ ਵਾਲੀ ਸਬਜ਼ੀ ਇਸ ਤਰ੍ਹਾਂ ਮਸਾਲਾ ਜਿਹੜਾ ਕੁੰਡੇ ਦੇ ਵਿੱਚ ਹੀ ਕੁੱਟਦੇ ਹਾਂ, ਮਿਕਸੀ ਦੇ ਵਿੱਚ ਜਾਂ ਵੀ ਗ੍ਰੈਂਡ ਨਹੀਂ ਕਰਦੇ ਹੈਗੇ, ਜਾਂ ਗ੍ਰੈਂਡਰ ਦੇ ਨਾਲ, ਕਿਸੇ ਨਾਲ ਵੀ। ਅਤੇ ਹੁਣ ਆਪਾਂ ਮਸਾਲਾ ਕੁੱਟ ਲਿਆ ਅਤੇ ਬਸ ਆਲੂ ਛਿੱਲ ਲੈਂਦੇ ਹਾਂ। ਅਤੇ ਇੱਥੇ ਹੁਣ ਮਸਾਲਾ ਵੀ ਕੁੱਟ ਲਿਆ ਸੀਗਾ ਅਤੇ ਆਲੂ ਵਗੈਰਾ ਛਿੱਲ ਕੇ ਰੱਖ ਲਏ ਸੀ ਆਪਾਂ, ਸਾਰੀ ਤਿਆਰੀ ਕਰ ਲਈ ਸੀ ਸਬਜ਼ੀ ਦੀ। ਹੁਣ ਆਪਾਂ ਲਾ ਦਿੰਦੇ ਇੱਥੇ ਤੜਕਾ ਅਤੇ ਸਬਜ਼ੀ ਨੂੰ ਤੜਕਾ ਲਗਾ ਕੇ ਅਤੇ ਫਿਰ ਆਪਾਂ ਆਪਣੇ ਦੂਸਰੇ ਹੋਰ ਕੰਮ ਧੰਦੇ ਜਿਹੜੇ ਨੇ ਉਹ ਕਰਾਂਗੇ, ਕਿਉਂਕਿ ਛੋਟੇ ਛੋਟੇ ਕੰਮ ਤਾਂ ਬਿਲਕੁਲ ਵੀ ਗਿਣਤੀ ਦੇ ਵਿੱਚ ਨਹੀਂ ਆਉਂਦੇ ਗੇ, ਕਾਫੀ ਬਣ ਜਾਂਦੇ ਨੇ। ਅਤੇ ਬਾਕੀ ਗਰਮੀ ਹੋਵੇ ਚਾਹੇ ਸਰਦੀ ਹੋਵੇ, ਆਪਾਂ ਨੂੰ ਆਪਦੀ ਜਿਹੜੀ ਡਿਊਟੀ ਉਹ ਬਜਾਉਣੀ ਪੈਂਦੀ ਹੈ, ਵੀ ਆਪਣੇ ਜਿਹੜੇ ਕੰਮ ਆ ਉਹ ਆਏਂ ਚੱਲੀ ਜਾਣੇ ਆ, ਚਾਹੇ ਰੋ ਕੇ ਕਰ ਲਓ ਅਤੇ ਚਾਹੇ ਹੱਸ ਕੇ ਕਰ ਲਓ। ਇਹ ਤਾਂ ਆਪਦਾ ਫਰਜ਼ ਜਿਹੜਾ ਨਿਭਾਉਣਾ ਹੀ ਪੈਂਦਾ, ਜਿਹੜੀਆਂ ਗਲ ਪਈਆਂ ਜ਼ਿੰਮੇਵਾਰੀਆਂ ਹਨ। ਅਤੇ ਚਲੋ ਜੀ, ਹੁਣ ਆਪਾਂ ਸਬਜ਼ੀ ਨੂੰ ਤੜਕਾ ਜਿਹੜਾ ਲਾ ਲੈਂਦੇ ਹਾਂ। ਤੇਲ ਗਰਮ ਹੋ ਚੁੱਕਿਆ ਸੀ, ਉਹਦੇ ਵਿੱਚ ਆਪਾਂ ਜੀਰਾ ਪਾਤਾ। ਜੀਰਾ ਪਾਉਣ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਕੁੱਟਿਆ ਸੀਗਾ, ਸੋਰੀ, ਕੁੰਡੇ ਦੇ ਵਿੱਚ ਆਪਾਂ ਪਾਤਾ ਮਸਾਲਾ। ਇਹਦੇ ਵਿੱਚ ਲਸਣ ਅਤੇ ਪਿਆਜ਼ ਆਪਾਂ ਕੁੱਟ ਲਿਆ ਸੀਗਾ ਕੁੰਡੇ ਦੇ ਵਿੱਚ। ਅਤੇ ਜਦੋਂ ਆਪਾਂ ਮਸਾਲਾ ਕੁੱਟਿਆ ਸੀ, ਯਾਨੀ ਕਿ ਲਸਣ ਅਤੇ ਪਿਆਜ਼ ਨੂੰ ਜਦੋਂ ਆਪਾਂ ਕੁੱਟਿਆ, ਅਤੇ ਉਹਦੇ ਵਿੱਚ ਆਪਾਂ ਲਾਲ ਮਿਰਚ ਅਤੇ ਕਾਲੀ ਮਿਰਚ, ਨੂਣ ਅਤੇ ਹਲਦੀ, ਚਾਰੇ ਚੀਜ਼ਾਂ ਜਿਹੜੀਆਂ ਪਾ ਲਈਆਂ ਸੀ। ਬਸ ਹੁਣ ਮਸਾਲਾ ਭੁੰਨ ਕੇ ਫਿਰ ਆਪਾਂ ਵਿੱਚ ਪਾ ਦਿੰਦੇ ਹਾਂ ਆਲੂ ਉਬਾਲ ਕੇ। ਆਪਾਂ ਕੁਛ ਕੁ ਭੰਨ ਲਏ ਸੀ, ਕੁਛ ਕੁ ਕੱਟ ਲਏ ਸੀਗੇ, ਕਿਉਂਕਿ ਹੱਥ ਦੇ ਨਾਲ ਇਸ ਤਰ੍ਹਾਂ ਆਲੂ ਵੀ ਭੰਨ ਕੇ ਪਾ ਲਈਏ ਤਾਂ ਫਿਰ ਜ਼ਿਆਦਾ ਸਵਾਦ ਆਉਂਦੇ ਆ, ਆਲੂਆਂ ਦਾ ਜ਼ਿਆਦਾ ਟੇਸਟ ਵਧੀਆ ਆਉਂਦਾ ਹੈ। ਅਤੇ ਬਾਕੀ ਅੱਜ ਕੋਈ ਹੋਰ ਸਬਜ਼ੀ ਹੈ ਵੀ ਨਹੀਂ ਸੀ ਅਤੇ ਮਨ ਵੀ ਨਹੀਂ ਕਰ ਰਿਹਾ ਸੀਗਾ ਵੀ ਕੀ ਲਈਏ, ਕਾਹਦੀ ਸਬਜ਼ੀ ਬਣਾਈਏ। ਪਹਿਲਾਂ ਅੱਜ ਇਰਾਦਾ ਸੀਗਾ ਵੀ ਚਲੋ ਸਾਗ ਬਣਾ ਲਈਏ, ਅਤੇ ਪਰ ਫਿਰ ਅੱਜ ਮੈਂ ਕਿਹਾ ਵੀ ਕੱਲ੍ਹ ਨੂੰ ਸਾਗ ਬਣਾ ਲਾਂਗੇ। ਚੱਲ ਅੱਜ ਜੇ ਕੱਲ੍ਹ ਨੂੰ ਮਿਲ ਗਿਆ ਨਾ ਸਾਗ ਤਾਂ ਕੱਲ੍ਹ ਨੂੰ ਸ਼ਾਇਦ ਦੇਖਾਂਗੇ, ਸਾਗ ਬਣਾ ਲਾਂਗੇ।
ਹਾਂਜੀ, ਸਬਜ਼ੀ ਨੂੰ ਤੜਕਾ ਲਾਉਣ ਤੋਂ ਬਾਅਦ ਆਪਾਂ ਜਿਹੜੇ ਆਪਦੇ ਛੋਟੇ ਮੋਟੇ ਕੰਮ ਸੀ ਸਾਰੇ ਦੁੱਧ ਵੱਧ ਸਾਂਭ ਕੇ ਅਤੇ ਭਾਂਡੇ ਵਗੈਰਾ ਸਾਫ਼ ਕਰਕੇ, ਦੁੱਧ ਵਾਲੇ ਕੈਨੀਆਂ ਬਾਲਟੀਆਂ ਸਾਰੀਆਂ, ਅਤੇ ਆਪਾਂ ਆ ਗਏ ਮੱਝਾਂ ਵੱਲ। ਅਤੇ ਹੁਣ ਆਪਾਂ ਇੱਥੇ ਇਹਨਾਂ ਨੂੰ ਫੀਡ ਵਗੈਰਾ ਜੋ ਵੀ ਪਾਉਣੀ ਹੁੰਦੀ ਹੈ ਧਾਰਾਂ ਤੋਂ ਬਾਅਦ, ਹੁਣ ਆਪਾਂ ਉਹ ਪਾ ਰਹੇ ਹਾਂ। ਅਤੇ ਬਾਕੀ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਕਮੈਂਟ ਆਇਆ ਸੀਗਾ ਇੱਕ ਭੈਣ ਦਾ, ਉਹਨਾਂ ਨੇ ਕਿਹਾ ਸੀਗਾ, ਉਹਨਾਂ ਦੀ ਪਤਾ ਨਹੀਂ ਬੇਟੀ ਸੀ ਜਾਂ ਬੇਟਾ ਸੀ, ਉਹਨੇ ਮੈਸੇਜ ਕੀਤਾ ਸੀ ਕਿ ਮੇਰੀ ਮੰਮਾ ਨੇ ਕਿਹਾ ਕਿ ਤੁਸੀਂ ਹੈ ਨਾ ਵੀ ਆਹ ਚੀਜ਼ ਦੱਸੋ ਸਾਨੂੰ ਫੀਡ ਬਾਰੇ। ਅਤੇ ਹਾਂਜੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ, ਪਾਊਡਰ ਆਪਾਂ ਹੁਣ ਇਸ ਟਾਈਮ ਤਾਂ ਕੀਪਰ ਪਾਊਡਰ ਜਿਹੜਾ ਉਹ ਪਾ ਰਹੇ ਹਾਂ ਅਤੇ ਵਿਟਾਮਿਨ ਐਚ, ਵਿਟਾਮਿਨ ਗੋਲਡ ਵੀ ਜਾਣੀ ਕਿ ਪਾ ਲਓ ਤੁਸੀਂ, ਉਹ ਤੁਹਾਡੇ 'ਤੇ ਡਿਪੈਂਡ ਆ, ਜਿਹੜਾ ਮਰਜ਼ੀ ਪਾ ਲਓ ਤੁਸੀਂ, ਬਸ ਹੋਵੇ ਓਰੀਜਨਲ, ਕਿਉਂਕਿ ਅੱਜ ਕੱਲ੍ਹ ਹੈ ਨਾ ਇਸ ਤਰ੍ਹਾਂ ਚੱਲ ਰਿਹਾ ਵੀ ਨਕਲੀ ਚੀਜ਼ਾਂ ਜ਼ਿਆਦਾ ਆ ਰਹੀਆਂ ਨੇ, ਅਤੇ ਬਸ ਉਹ ਚੀਜ਼ ਦਾ ਧਿਆਨ ਰੱਖ ਲਿਓ ਤੁਸੀਂ। ਅਤੇ ਹੁਣ ਇੱਥੇ ਆਪਾਂ ਜਿਹੜੀ ਫੀਡ ਦੀ ਗੱਲ ਕਰਦੇ ਹਾਂ ਜੀ, ਅਤੇ ਹੁਣ ਆਪਾਂ ਫੀਡ ਜਿਹੜੀ ਕਾਰਗਿਲ ਦੀ ਬਫ ਫੀਡ ਜਿਹੜੀ ਆ ਹੁਣ ਆਪਾਂ ਉਹ ਪਾ ਰਹੇ ਹਾਂ। ਆਪਾਂ ਨੂੰ ਹੋ ਗਏ 20-22 ਦਿਨ ਹੋ ਗਏ ਆਪਾਂ ਹੁਣ ਇਹ ਸ਼ੁਰੂ ਕਰਤੀ ਆ। ਪਹਿਲਾਂ ਆਪਾਂ ਜਿਹੜੀ ਘਰ ਦੀ ਫੀਡ ਬਣਵਾ ਕੇ ਉਹ ਪਾਉਂਦੇ ਸੀਗੇ, ਅਤੇ ਉਹਦੇ ਵਿੱਚ ਹੈ ਨਾ ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਜਿੰਨਾ ਮਰਜ਼ੀ ਸਮਾਨ ਪਾ ਲਓ। ਜਿਸ ਤਰ੍ਹਾਂ ਅਸੀਂ ਉਹਦੇ ਵਿੱਚ ਪਾਉਂਦੇ ਸੀਗੇ ਵੀ ਕਣਕ ਪਾ ਲੈਂਦੇ ਸੀਗੇ, ਮੱਕੀ ਪਾ ਲੈਂਦੇ ਸੀ, ਸਰ੍ਹੋਂ ਦੀ ਖਲ ਪਾ ਲੈਂਦੇ ਸੀ, ਵੜੇਵਿਆਂ ਦੀ ਖਲ ਪਾ ਲੈਂਦੇ ਸੀਗੇ, ਸੋਇਆਬੀਨ ਦੀ ਖਲ ਪਾ ਲੈਂਦੇ ਸੀਗੇ, ਛੋਲਿਆਂ ਦੀ ਜਿਵੇਂ ਚੂਰੀ ਹੋ ਗਈ, ਛਿਲਕਾ ਹੋ ਗਿਆ, ਉਹ ਪਾ ਲੈਂਦੇ ਸੀਗੇ, ਤਾਰਾ ਮੀਰਾ ਪਾ ਲੈਂਦੇ ਸੀਗੇ, ਅਤੇ ਜਿਵੇਂ ਪਾਊਡਰ ਵਗੈਰਾ ਫੈਂਟ ਪਲੱਸ ਹੈ ਨਾ ਉਹ ਪਾ ਲੈਂਦੇ ਸੀਗੇ ਵੀ ਉਹਦੇ ਨਾਲ ਫੈਂਟ ਕਾਫੀ ਆਉਂਦੀ ਹੈ। ਫੈਂਟ ਪਲੱਸ ਪਾਊਡਰ ਚਾਹੇ ਵਿੱਚ ਫੀਡ ਦੇ ਪਾ ਲਓ, ਚਾਹੇ ਬਾਅਦ ਵਿੱਚ ਮਿਕਸ ਕਰ ਲਓ। ਅਤੇ ਬਾਕੀ ਹੋਰ ਕਾਫੀ ਸਮਾਨ ਤਾਂ ਪੈ ਜਾਂਦਾ ਹੈ ਨਾ, ਅਤੇ ਉਹ ਤਾਂ ਹੈ ਨਾ ਆਪਣੀ ਆਪਦੀ ਮਰਜ਼ੀ ਹੁੰਦੀ ਹੈ। ਕਹਿੰਦੇ ਹੁੰਦੇ ਵੀ ਜਿੰਨਾ ਗੁੜ ਪਾਵਾਂਗੇ ਅਤੇ ਉਨਾ ਹੀ ਮਿੱਠਾ ਆਊਗਾ, ਵੀ ਆਪਾਂ ਜਿੰਨਾ ਕੁ ਸਮਾਨ ਆਪਾਂ ਨੂੰ ਲੱਗਦਾ ਵੀ ਹਾਂ ਇੰਨਾ ਕੁ ਚਲੋ ਅਸੀਂ ਪਾ ਸਕਦੇ ਹਾਂ ਸਮਾਨ, ਉਨਾ ਹੀ ਪਾ ਲਓ। ਅਤੇ ਬਾਕੀ ਆਪਾਂ ਇਹਨਾਂ ਨੂੰ ਤਾਂ ਵਿਚਾਰੀਆਂ ਨੂੰ ਜਿੰਨਾ ਕਰਮ ਵਾਲੀਆਂ ਨੂੰ ਖਵਾ ਲਾਂਗੇ ਅਤੇ ਇਹਨਾਂ ਨੇ ਆਪਾਂ ਨੂੰ ਫਾਇਦਾ ਹੀ ਕਰਨਾ, ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ ਗਾ ਹੈ ਨਾ, ਵੀ ਜਿੰਨਾ ਆਪਾਂ ਇਹਨਾਂ ਨੂੰ ਖਵਾਵਾਂਗੇ ਉਨਾ ਜ਼ਿਆਦਾ ਰਿਜ਼ਲਟ ਵਧੀਆ ਰਹੂਗਾ। ਅਤੇ ਹਾਂਜੀ, ਇਹ ਵਾਲੀ ਫੀਡ ਪਾਉਂਦੇ ਹਾਂ ਜੀ ਆਪਾਂ। ਅਤੇ ਹੁਣ ਆਪਾਂ ਬਸ ਜਦੋਂ ਆਪਾਂ ਦੂਸਰੀਆਂ ਮੱਝਾਂ ਸੂਣ ਵਾਲੀਆਂ ਨੇ, ਥੋੜ੍ਹੇ ਥੋੜ੍ਹੇ ਦਿਨ ਰਹਿ ਗਏ ਜਾਣੀ ਕਿ ਝੋਟੀਆਂ ਦੇ, ਤੇ ਜੇਕਰ ਆਪਾਂ ਸੇਲ ਕਰਤੀਆਂ ਤਾਂ ਕੀ ਕਹਿਣਾ ਜੀ, ਜੇ ਸੇਲ ਨਾ ਕੀਤੀਆਂ ਤਾਂ ਫਿਰ ਉਹਨਾਂ ਦੀ ਜਿਹੜੀ ਫੀਡ ਬਣਵਾ ਕੇ ਜਦੋਂ ਲਿਆਵਾਂਗੇ ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ। ਬਸ 15-20 ਦਿਨ ਦੀ ਗੱਲ ਹੈ, ਉਸ ਤੋਂ ਬਾਅਦ ਫਿਰ ਆਪਾਂ ਫੀਡ ਜਿਹੜੀ ਬਣਵਾ ਕੇ ਲਿਆਵਾਂਗੇ। ਬਾਕੀ ਸੂਣ ਵਾਲੀਆਂ ਦੀ ਹੁਣ ਜਿਹੜੀ ਫੀਡ ਬਣਵਾ ਕੇ ਲਿਆਂਦੀ ਹੈ ਵੀ ਉਹ ਤਾਂ ਅਲੱਗ ਤੋਂ ਆ। ਉਹਦੇ ਵਿੱਚ ਆਪਾਂ ਮੱਕੀ, ਕਣਕ ਤੇ ਸੋਇਆਬੀਨ ਦੀ ਖਲ ਤੇ ਸਰ੍ਹੋਂ ਦੀ ਖਲ ਹੀ ਪਾਈ ਆ, ਤੇ ਬਾਕੀ ਜਿਵੇਂ ਵਿਟਾਮਿਨ ਵਗੈਰਾ ਤੇ ਹੈ ਨਾ ਪਾਊਡਰ ਵਗੈਰਾ ਤਾਂ ਉਹਨਾਂ ਨੂੰ ਪਾ ਹੀ ਰਹੇ ਆ। ਬਾਕੀ ਜਿਵੇਂ ਸਰ੍ਹੋਂ ਦਾ ਤੇਲ ਉਹ ਦਿੰਦੇ ਆਪਾਂ ਉਹਨਾਂ ਨੂੰ, ਕਿ ਸਰ੍ਹੋਂ ਦੇ ਤੇਲ ਦਾ ਰਿਜ਼ਲਟ ਵਧੀਆ, ਕਿਉਂਕਿ ਅਸੀਂ ਹਮੇਸ਼ਾ ਹੀ ਪਸ਼ੂ ਨੂੰ, ਕਈ ਕਹਿ ਦਿੰਦੇ ਆ ਕਿ ਹਜ਼ਮ ਨਹੀਂ ਆਉਂਦਾ ਹੈ ਨਾ, ਇਸ ਤਰ੍ਹਾਂ ਕਰਕੇ, ਪਰ ਪਤਾ ਨਹੀਂ ਵੀ ਸਾਨੂੰ ਤਾਂ ਆਦਤ ਬਣੀ ਹੋਈ ਆ ਤੇ ਬਾਕੀ ਸਾਨੂੰ ਰਿਜ਼ਲਟ ਵੀ ਠੀਕ ਰਿਹਾ ਮਿਲਦਾ ਇਹਦਾ, ਤੇ ਅਸੀਂ ਸਰ੍ਹੋਂ ਦਾ ਤੇਲ ਤਾਂ ਪਾਉਣਾ ਹੀ ਪਾਉਣਾ। ਬਾਕੀ ਸਾਰਾ ਸਮਾਨ ਆਪਾਂ ਬੇਸ਼ੱਕ ਦੀ ਜਿੰਨਾ ਮਰਜ਼ੀ ਪਾਈ ਜਾਈਏ, ਪਰ ਸਰ੍ਹੋਂ ਦਾ ਤੇਲ ਜਿਹੜਾ ਅਸੀਂ ਪਾਉਣਾ ਹੀ ਹੁੰਦਾ। 5 ਕਿੱਲੋ 6 ਕਿੱਲੋ ਇੱਕ ਪਸ਼ੂ ਨੂੰ ਅਸੀਂ ਪਾ ਦਿੰਦੇ ਹਾਂ ਜੀ ਸਰ੍ਹੋਂ ਦਾ ਤੇਲ। ਤੇ ਲਓ ਜੀ, ਉੱਧਰ ਆਪਾਂ ਹੁਣ ਕੰਮ ਧੰਦਾ ਖਤਮ ਕਰਕੇ ਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਇੱਧਰ ਰੋਟੀ ਬਣਾਉਣ। ਚੁੱਲ੍ਹੇ 'ਤੇ ਬਾਹਰ ਸਬਜ਼ੀ ਬਣ ਗਈ ਸੀ, ਉੱਥੇ ਮੈਂ ਰੱਖ ਦਿੱਤਾ ਸੀਗਾ ਦੁੱਧ ਗਰਮ ਹੋਣ ਵਾਸਤੇ। ਤੇ ਕਿਉਂਕਿ ਜਿਵੇਂ ਹੁਣ ਸਵੇਰ ਦੀ ਚਾਹ ਵਾਸਤੇ ਹੋ ਗਿਆ ਜਾਂ ਜਿਹੜਾ ਵੀ ਦੁੱਧ ਰੱਖਣਾ ਹੁੰਦਾ ਘਰੇ, ਤੇ ਉਹਨੂੰ ਹੁਣ ਆਪਾਂ ਉਬਾਲਾ ਦਵਾ ਕੇ ਰੱਖਦੇ ਹਾਂ, ਜਿਵੇਂ ਸਵੇਰ ਦੇ ਟਾਈਮ 'ਤੇ ਵੀ ਤੇ ਸ਼ਾਮ ਦੇ ਟਾਈਮ 'ਤੇ ਗਰਮ ਕਰਕੇ ਦੁੱਧ ਉੱਪਰੋਂ ਮਲਾਈ ਲਾ ਕੇ ਉਸ ਤੋਂ ਬਾਅਦ ਚਾਹ ਬਣਾਉਂਦੇ ਹਾਂ। ਕੱਚੇ ਦੁੱਧ ਦੀ ਜਿਹੜੀ ਚਾਹ ਉਹ ਨਹੀਂ ਪੀਂਦੇ ਹੈਗੇ ਅਸੀਂ, ਕਿਉਂਕਿ ਸਾਨੂੰ ਸ਼ੁਰੂ ਤੋਂ ਆਦਤ ਬਣੀ ਹੋਈ, ਅਸੀਂ ਉਬਾਲੇ ਵਾਲੇ ਦੁੱਧ ਦੀ ਹੀ ਚਾਹ ਪੀਂਦੇ ਹਾਂ। ਕੱਚੇ ਦੁੱਧ ਦੀ ਸਾਨੂੰ ਚਾਹ ਜਿਹੜੀ ਆ ਸਵਾਦ ਨਹੀਂ ਲੱਗਦੀ ਗੀ। ਤੇ ਆਪਾਂ ਚੁੱਲ੍ਹੇ 'ਤੇ ਸੇਕ ਘੱਟ ਹੀ ਸੀਗਾ ਤੇ ਦੁੱਧ ਰੱਖਤਾ ਕਿ ਚਲੋ ਉੱਥੇ ਦੁੱਧ ਕੜ ਜੂਗਾ, ਤੇ ਆਪਾਂ ਇੱਧਰ ਗੈਸ 'ਤੇ ਰੋਟੀ ਬਣਾ ਲੈਂਦੇ ਹਾਂ। ਅੱਗੇ ਵੈਸੇ ਮੈਂ ਪਹਿਲਾਂ ਦੁੱਧ ਗਰਮ ਕਰਕੇ ਬਾਅਦ ਵਿੱਚ ਚੁੱਲ੍ਹੇ 'ਤੇ ਰੋਟੀ ਬਣਾਉਣੀ ਹੁੰਦੀ ਹਾਂ। ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ, ਕਿਉਂਕਿ ਬਸ ਇੱਕ ਟਾਈਮ ਤੋਂ ਆਪਾਂ ਲੇਟ ਹੋ ਜਾਈਏ ਫਿਰ ਸਾਰਾ ਜਿਹੜਾ ਆਪਣਾ ਕੰਮ ਆ ਉਹ ਲੇਟ ਲੇਟ ਹੀ ਚੱਲੀ ਜਾਂਦਾ। ਬਸ ਅੱਜ ਮੈਂ ਜਿੱਦਾਂ ਪਸ਼ੂਆਂ ਵੱਲ 3 ਵਜੇ ਆਈ ਸੀਗੀ, ਉਸ ਤੋਂ ਬਾਅਦ ਬੰਨ੍ਹ ਕੇ ਪੱਠੇ ਵਗੈਰਾ ਜਿਵੇਂ ਕੁਤਰ ਕੇ ਪਾ ਕੇ, ਤੇ ਫਿਰ ਉਸ ਤੋਂ ਬਾਅਦ ਮੈਂ ਬਸ 10 ਕੁ ਮਿੰਟ ਵੀ ਆਪਣੇ ਨਾਲ ਹੀ ਘਰ ਆ ਉਹ ਦੀਦੀ ਕੇ ਚਲੀ ਗਈ, ਤੇ ਉੱਧਰ ਜਾਣੇ ਕਰਕੇ ਆਪਣੇ ਬੈਕ ਸਾਈਡ 'ਤੇ ਘਰ ਆ ਜਿਹੜਾ ਤੇ ਪਸ਼ੂਆਂ ਵੱਲ, ਤੇ ਉੱਧਰ ਬਸ ਮੈਂ ਦੀਦੀ ਕੋਲੇ ਚਲੀ ਗਈ 10 ਕੁ ਮਿੰਟ, ਤੇ ਬਸ ਇੰਨੇ ਨਾਲ ਹੀ ਬਸ ਉਹੀ 10 ਮਿੰਟ ਬਸ ਲੱਗ ਗਏ ਉੱਥੇ ਮੈਨੂੰ, ਤੇ ਫਿਰ ਲੇਟ ਹੀ ਕੰਮ ਚੱਲਦਾ। ਤੇ ਹੁਣ ਆਪਾਂ ਇੱਥੇ ਬਣਾ ਲੈਂਦੇ ਹਾਂ ਜੀ ਰੋਟੀ।
ਰੋਟੀ ਮੈਂ ਪਹਿਲਾਂ ਨਾ ਗੈਸ ਦੇ ਇਸ ਤਰ੍ਹਾਂ ਤਵਾ ਲਾ ਕੇ ਬਾਅਦ ਵਿੱਚ ਸੇਕਦੀ ਹੁੰਦੀ ਸੀਗੀ, ਕਿ ਮੈਨੂੰ ਕਾਫੀ ਟਾਈਮ ਤੋਂ ਆਦਤ ਜਿਹੀ ਸੀ। ਪਹਿਲਾਂ ਮੈਂ ਇੱਦਾਂ ਪੋਣੇ ਨਾਲ ਸੇਕਦੀ ਹੁੰਦੀ ਸੀ, ਫਿਰ ਮੈਨੂੰ ਆਦਤ ਪੈ ਗਈ, ਮੈਂ ਇੱਦਾਂ ਸੇਕਣ ਲੱਗ ਗਈ। ਫਿਰ ਮੈਨੂੰ ਕਈ ਜਾਣੇ ਟੋਕਣ ਲੱਗ ਗਏ, ਜਦੋਂ ਕਈ ਵਾਰੀ ਕਿਸੇ ਨੇ ਹੋਣਾ ਕੋਲੇ ਜਾਂ ਇੱਦਾਂ ਹੀ ਆਦਤ ਬਣੀ ਕਿਸੇ ਦੇ ਹੈ ਨਾ ਸਾਹਮਣੇ ਵੀ ਆਪਾਂ ਰੋਟੀ ਬਣਾਉਣੀ, ਤਾਂ ਉਹਨੇ ਮੈਨੂੰ ਟੋਕ ਦੇਣਾ ਕਿ ਐਵੇਂ ਨਾ ਸੇਕਿਆ ਕਰ। ਫਿਰ ਹੌਲੀ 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 ਮੈਂ ਉਹ ਆਪਣੀ ਆਦਤ ਜਿਹੜੀ ਆ ਘਟਾ ਲਈ। ਅਤੇ ਹੁਣ ਕਿਉਂਕਿ ਜਿਵੇਂ ਚੁੱਲ੍ਹੇ 'ਤੇ ਆਪਾਂ ਰੋਟੀ ਲਾਉਂਦੇ ਤਾਂ ਪੋਣੇ ਨਾਲ ਵੀ ਹੈ ਨਾ ਨੱਪ ਕੇ ਆਪਾਂ ਸੇਕਦੇ ਹਾਂ ਰੋਟੀ। ਅਤੇ ਫਿਰ ਮੈਨੂੰ ਮੁੜ ਕੇ ਉਵੇਂ ਹੌਲੀ ਹੌਲੀ ਗੈਸ 'ਤੇ ਵੀ ਆਦਤ ਬਣ ਗਈ। ਹੁਣ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਪੋਣੇ ਦੇ ਨਾਲ ਹੀ, ਕਈ ਵਾਰੀ ਮੈਂ ਭੁੱਲ ਵੀ ਜਾਂਦੀ ਹਾਂ ਵਿੱਚ, ਫਿਰ ਉਵੇਂ ਸੇਕ ਲੈਂਦੀ ਹਾਂ, ਪਰ ਨਹੀਂ, ਜ਼ਿਆਦਾਤਰ ਮੈਂ ਪੋਣੇ ਨਾਲ ਹੀ ਹੁਣ ਸੇਕਣ ਲੱਗ ਗਈ। ਵੀ ਕੋਈ ਵੀ ਕੰਮ ਆ ਜਿੱਦਾਂ ਕਰਨ ਲੱਗ ਜਾਓ ਹੈ ਨਾ, ਉੱਥੇ ਉਵੇਂ ਸੁਭਾਅ ਜਿਹੜਾ ਆਪਣਾ ਬਣ ਜਾਂਦਾ। ਅਤੇ ਆਪਣੇ ਆਪ ਨੂੰ ਕੁਛ ਵੀ ਗਲਤੀ ਹੁੰਦੀ ਆ, ਬਹੁਤ ਸੋਚੀਦਾ ਮਨ ਦੇ ਵਿੱਚ ਹੈ ਨਾ, ਕਹਿ ਲਓ ਸੋਚੀਦਾ ਕਿ ਆਪਣੇ ਮਨ ਦੇ ਵਿੱਚ ਇਹ ਚੀਜ਼ ਲਿਆਈ ਦੀ, ਹਾਂ ਵੀ ਜੇ ਮੈਂ ਇੱਥੇ ਗਲਤ ਆ, ਮੈਨੂੰ ਕਿਸੇ ਨੇ ਟੋਕਿਆ ਇਸ ਕੰਮ ਤੋਂ, ਤਾਂ ਕੋਸ਼ਿਸ਼ ਕਰੀਦੀ ਹੈ ਵੀ ਹਾਂ ਵੀ ਇਹਨੂੰ ਸਹੀ ਕਰੀਏ। ਅਤੇ ਚਲੋ ਜੀ, ਹੁਣ ਆਪਾਂ ਇੱਥੇ ਰੋਟੀ ਬਣਾ ਲੈਂਦੇ ਹਾਂ। ਹਾਂਜੀ, ਅਤੇ ਚਲੋ ਇਸ ਦੇ ਨਾਲ ਹੀ ਹੁਣ ਆਪਾਂ ਵੀਡੀਓ the we and ਇੱਥੇ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ the and ਕਰਦੇ ਹਾਂ ਜੀ ਹੁਣ ਆਪਾਂ ਇੱਥੇ। ਤੇ ਕੰਮ ਤਾਂ ਹਜੇ ਆਪਣੇ ਕਾਫੀ ਪਏ ਨੇ ਛੋਟੇ ਛੋਟੇ, ਪਰ ਫਿਰ ਆਪਣੀ ਜਿਹੜੀ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਹੈ। ਜੇ ਮੈਂ ਫਾਸਟ ਕਰਦੀ ਹਾਂ ਤਾਂ ਫਿਰ ਮੈਨੂੰ ਕਮੈਂਟ ਆਉਣ ਲੱਗ ਜਾਂਦੇ ਕਿ ਵੀਡੀਓ ਫਾਸਟ ਨਾ ਕਰਿਆ ਕਰੋ, ਪਰ ਮੈਨੂੰ ਫਿਰ ਮਜਬੂਰੀ 'ਚ ਕਰਨੀ ਪੈਂਦੀ ਹੈ ਵੀਡੀਓ ਫਾਸਟ, ਕਿਉਂਕਿ ਕਈ ਵਾਰੀ ਵੱਡੀ ਹੋ ਜਾਂਦੀ ਹੈ ਵੀਡੀਓ। ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤਦ ਤੱਕ ਦੇ ਲਈ Sat Sri akal ਜੀ ਸਾਰਿਆਂ ਨੂੰ। ਖੁਸ਼ ਰਹੋ, ਹੱਸਦੇ ਰਹੋ, ਬਸਦੇ ਰਹੋ, ਤੰਦਰੁਸਤ ਰਹੋ ਜੀ। Bye bye.